ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਕਾਫੀ ਲੰਬੇ ਸਮੇਂ ਬਾਅਦ ਤੁਹਾਡੇ ਨਾਲ ਇੱਕ ਬਲੌਗ ਸ਼ੇਅਰ ਕਰ ਰਹੇ ਹਾਂ ਤੇ ਬਹੁਤ ਹੀ ਨਾ ਇੰਟਰਸਟਿੰਗ ਜਿਹਾ ਬਲੌਗ ਹੈ, ਬਹੁਤ ਸੋਹਣਾ ਬਲੌਗ ਹੈ। ਹਰਫ ਬਹੁਤ ਖੁਸ਼ ਸੀ ਤੇ ਅਸੀਂ ਇੱਥੇ ਬਾਹਰ ਆਏ ਸੀ ਕਿਤੇ ਘੁੰਮਣ ਤੇ ਤੁਹਾਡੇ ਨਾਲ ਨਾ ਵੀਡੀਓ ਪੂਰੀ ਸ਼ੇਅਰ ਕਰਾਂਗੇ। ਤੁਸੀਂ ਨਾ ਐਂਡ ਤੱਕ ਬਣੇ ਰਹੋ ਬਲੌਗ ਦੇ। ਜੇਕਰ ਤੁਹਾਨੂੰ ਬਲੌਗ ਇਹ ਵੀਡੀਓ ਵਧੀਆ ਲੱਗੀ, ਤੁਸੀਂ ਲਾਈਕ ਤੇ ਸ਼ੇਅਰ ਵੱਧ ਤੋਂ ਵੱਧ ਕਰਿਓ ਤੇ ਅੱਗੇ ਵੀ ਤੁਸੀਂ ਕਮੈਂਟ ਕਰਕੇ ਦੱਸਿਓ ਵੀ ਕਦੇ ਕਦੇ ਆਪਾਂ ਤੁਹਾਡੇ ਨਾਲ ਇਸ ਤਰੀਕੇ ਦੇ ਬਲੌਗ ਆ ਜਿਹੜੇ ਸ਼ੇਅਰ ਕਰਦੇ ਆ ਕਰਕੇ। ਵੈਸੇ ਕੁਕਿੰਗ ਦੇ ਵੀਡੀਓ ਆਪਣੇ ਆਉਂਦੀਆਂ ਰਹਿੰਦੀਆਂ।
ਕਿਵੇਂ ਇਹ ਪਾਇਲਟ ਸੀਟ ਬਣੀ ਵੀ ਹੈ ਹਰਫ ਇੱਥੇ, ਆ ਦੇਖ, ਬੈਠ ਜਾ ਤੇ ਪਾਇਲਟ ਸੀਟ ਤੇ।
ਆ ਜਾਓ।
ਵਾਲੀ ਖੁਸ਼ੀ ਹੋ ਗਈ। ਇਹ ਸਾਰਾ ਕੁਝ ਖਰਾਬ ਹੀ ਹੋਊਗਾ ਮੈਨੂੰ ਲੱਗਦਾ ਨਾ ਵਿੱਚ ਤਾਂ ਇਹਦੇ। ਐਵੇਂ ਸੀਟਾਂ ਬਣੀਆਂ ਹੋਈਆਂ ਇੱਥੇ ਐਕਸਟਰਾ, ਜਿਹੜਾ ਤਿੰਨ ਸੌ ਰੁਪਏ ਪਹਿਲਾਂ ਜਮ੍ਹਾਂ ਕਰਾਉਣਾ ਪੈਂਦਾ, ਟੋਕਨ ਲੈਣਾ ਪੈਂਦਾ ਤੇ ਫਿਰ ਉਸ ਤੋਂ ਬਾਅਦ ਆਪਾਂ ਇੱਥੇ ਆ ਸਕਦੇ ਹਾਂ ਵੀ। ਬਾਕੀ ਹਾਂ, ਖਾਣਾ ਤਾਂ ਅਲੱਗ ਆਪਾਂ ਕਰ ਸਕਦੇ ਹਾਂ, ਮੈਨੂ ਦੇ ਕੁਝ ਦੱਸ ਵੀ ਦਿਓ।
ਖਾਣਾ ਐਕਸਟਰਾ ਹੈ।
ਅਸੀਂ ਕੀ ਦੱਸਾਂ?
ਨਹੀਂ, ਕਿੰਨਾ ਕੁ ਟਾਈਮ ਹੋ ਗਿਆ ਵੀਰੇ ਇੱਥੇ, ਮਤਲਬ ਇਹ ਸਟਾਰਟ ਹੋਈ ਨੂੰ ਵੀ?
ਓਪਨਿੰਗ ਹੋਈ ਨੂੰ ਤਾਂ ਇੱਕ ਮਹੀਨਾ ਹੋ ਗਿਆ।
ਇੱਕ ਮਹੀਨਾ ਹੋ ਗਿਆ।
ਹਾਂਜੀ।
ਆਉਂਦੇ ਵੀ ਆ ਕਸਟਮਰ?
ਹਾਂ, ਕਸਟਮਰ ਆਉਂਦੇ ਆ।
ਅਸੀਂ ਵੀ ਸੁਣਿਆ ਸੀ, ਅੱਜ ਪਹਿਲੀ ਵਾਰ ਆਏ ਆ।
ਇਸ ਕਰਕੇ ਬੁਕਿੰਗ ਲਾਤੀ ਨੇ, ਟੇਬਲ ਦੀ ਬੁਕਿੰਗ ਇਸ ਕਰਕੇ ਕਰਤੀ ਹੈ ਵੀ ਕਸਟਮਰ ਜ਼ਿਆਦਾ ਫਿਰ।
ਅੱਛਾ, ਜ਼ਿਆਦਾ ਰਸ਼ ਨਾ ਹੋ ਜੇ।
ਅੱਛਾ, ਜ਼ਿਆਦੇ ਆ ਜਾਂਦੇ ਆ ਜ਼ਿਆਦਾ, ਤਾਂ ਕਰਕੇ ਤੁਸੀਂ ਐਕਸਟਰਾ ਪੈਸੇ ਲੈਂਦੇ ਹੋ ਉਹਦੇ ਅਲੱਗ ਤੋਂ।
ਉਹ ਜੀ ਐਮ ਦਾ ਸਾਡਾ।
ਠੀਕ ਹੈ।
ਇਧਰੋਂ ਉੱਪਰੋਂ ਨਜ਼ਾਰਾ ਆਇਆ, ਸੜਕ ਥੱਲੇ ਦਿਸਦੀ ਹੈ।
ਲੱਗਿਆ ਕੁਛ ਖਾਸ?
ਖਾਸ ਤਾਂ ਰੇਟ ਹੀ ਲੱਗਿਆ, ਰੇਟ ਹੀ ਲੱਗਿਆ ਖਾਸ ਤਾਂ। ਪਾਣੀ ਵੀ ਮਤਲਬ ਬੋਟਲ ਦੇ ਵਿੱਚ ਮਿਲੂਗਾ ਨਾ।
ਹੂੰ।
ਅਸੀਂ ਕਰਾਇਆ ਜੀ ਦਾਲ ਮੱਖਣੀ ਕਰਾਈ ਅਸੀਂ, ਕਿਉਂਕਿ ਸ਼ਾਮ ਜਿਹੇ ਦਾ ਟਾਈਮ ਸੀਗਾ।
ਦੇ ਦਿਓ ਜਨਾਬ, ਰੱਖ ਦੋ ਕੋਈ ਗੱਲ।
ਰੱਖ ਦੇ ਵੀਰੇ ਵਧੀਆ। ਤੇ ਕਿੰਨੇ ਰੁਪਏ ਦੀ ਆਹ?
ਇਹ ਤਾਂ ਨਾਰਮਲੀ ਵੀਹ ਰੁਪਈਆਂ ਦੀ, ਪਰ ਰੋਟੀ ਹੈ ਜਿਹੜੀ ਤੰਦੂਰੀ ਉਹ ਪੱਚੀ ਰੁਪਈਆਂ ਦੀ ਹੈ ਇੱਥੇ।
ਹਾਂ, ਅਸੀਂ ਕਰਾਈ ਹੈ ਦਾਲ ਮੱਖਣੀ, ਦਾਲ ਮੱਖਣੀ ਕਰਾਈ ਹੈ ਨਾ ਆਪਾਂ, ਦਾਲ ਮੱਖਣੀ ਕਰਾਈ ਹੈ ਕਿਉਂਕਿ ਸ਼ਾਮ ਦਾ ਟਾਈਮ ਸੀਗਾ, ਫਿਰ ਸ਼ਾਮ ਵਾਲੀ ਰੋਟੀ ਦਾ ਟਾਈਮ ਹੋ ਜਾਂਦਾ।
ਹੂੰ।
ਤੇ ਅਸੀਂ ਸੁਣਿਆ ਸੀ ਇੱਥੇ ਪਿਛਲੇ ਕਈ ਦਿਨਾਂ ਤੋਂ, ਮਤਲਬ ਵੀ ਸਾਡੇ ਸ਼ਹਿਰ ਦੇ ਵਿੱਚ, ਬਠਿੰਡੇ ਦੇ ਵਿੱਚ ਵੀ ਜਹਾਜ਼ ਦੇ ਵਿੱਚ ਬੈਠ ਕੇ ਤੁਸੀਂ ਖਾਣਾ ਖਾ ਸਕਦੇ ਹੋ। ਅਸੀਂ ਕਿਹਾ ਚਲੋ ਅਸਲੀ 'ਚ ਤਾਂ ਜਦੋਂ ਬੈਠਾਂਗੇ ਬੈਠਾਂਗੇ ਤੇ ਪਹਿਲਾਂ ਜਹਾਜ਼ ਦੇ ਵਿੱਚ ਬੈਠ ਕੇ ਆਪਾਂ ਖਾਣਾ।
ਨਹੀਂ ਹੈ, ਇਹ ਇਹ ਹੈ, ਇਹ ਵੀ ਅਸਲੀ ਆ।
ਅਸਲੀ ਆ, ਹਾਂ ਅਸਲੀ ਵੀ, ਮਤਲਬ ਤਾਂ ਉੱਡਦੇ ਉੱਡਦੇ ਖਾਣਾ ਖਾਵਾਂਗੇ ਵੀ ਉਹ ਚਲੋ ਜਦੋਂ ਕਿਸਮਤ 'ਚ ਹੋਇਆ ਹਨਾ, ਤੇ ਵੀ ਅੱਜ ਆਪਾਂ ਵੀ ਇਹਦੇ 'ਚ ਖਾਣਾ ਖਾ ਕੇ ਆਈਏ। ਪਰ ਥੋੜ੍ਹਾ ਜਿਹਾ ਅਸੀਂ ਬਾਜ਼ਾਰ ਦੇ ਵਿੱਚ ਸਾਨੂੰ ਥੋੜ੍ਹੇ ਕੰਮ ਸੀਗੇ, ਅਸੀਂ ਲੇਟ ਹੋ ਗਏ ਤੇ ਹੁਣ ਤਕਰੀਬਨ ਸਾਢੇ ਕੁ ਤਿੰਨ ਹੋ ਗਏ। ਹੁਣ ਨਾ ਤਾਂ ਮਤਲਬ ਬ੍ਰੇਕਫਾਸਟ ਦਾ ਟਾਈਮ ਹੈ ਤੇ ਨਾ ਲੰਚ ਦਾ ਟਾਈਮ ਹੈ, ਤੇ ਭੁੱਖ ਲੱਗੀ ਆ, ਇਸ ਕਰਕੇ ਅਸੀਂ ਰੋਟੀ ਕਰਵਾਈ ਹੈ ਇੱਕ ਤਾਂ ਪਲੇਨ ਤੇ ਬਸ ਇੱਕ ਦਾਲ ਮੱਖਣੀ ਕਰਾਈ ਆ। ਸੋ ਤੁਸੀਂ ਵੀ ਜੇਕਰ ਨੇੜੇ ਤੇੜੇ ਹੋ, ਮਤਲਬ ਇੱਥੇ ਬਠਿੰਡੇ ਦੇ ਹੈਗੇ ਹੋ, ਸਾਡੇ ਸ਼ਹਿਰ ਦੇ, ਤਾਂ ਜੇ ਤੁਸੀਂ ਸੁਣਿਆ ਇਸ ਜਹਾਜ਼ ਬਾਰੇ ਜਾਂ ਤੁਹਾਨੂੰ ਲੱਗਦਾ ਹੈ ਨਾ ਵੀ ਆਪਾਂ ਜਾ ਕੇ ਇੱਕ ਅਲੱਗ ਚੀਜ਼ ਦੇਖਾਂਗੇ, ਤਾਂ ਤੁਸੀਂ ਜ਼ਰੂਰ ਆ ਸਕਦੇ ਹੋ। ਤੇ ਹਾਂ, ਖਾ ਖਾਣੇ ਦਾ ਰਿਵਿਊ ਖਾਣ ਤੋਂ ਬਾਅਦ ਦੱਸਾਂਗੇ।
ਬਾਕੀ ਖਾਣੇ ਦਾ ਰਿਵਿਊ ਤੁਹਾਨੂੰ ਖਾਣ ਤੋਂ ਬਾਅਦ ਹੀ ਦੇਵਾਂਗੇ।
ਤੇ ਬਾਕੀ ਰੇਟ ਸੁਣ ਕੇ ਤਾਂ ਮੇਰੇ ਹੋਸ਼ ਹੀ ਉੱਡ ਗਏ। ਰੋਟੀ, ਦਾਲ ਮੱਖਣੀ ਤੇ ਅਚਾਰ, ਨਿੰਬੂ ਦਾ, ਗਾਜਰ ਦਾ, ਹਨਾ, ਅੰਬ ਦਾ ਵੀ ਹੈ।
ਹੂੰ।
ਬਸ ਤੁਸੀਂ ਪਾ ਲਓ ਪਲੇਟ ਦੇ ਵਿੱਚ, ਸਰਵ ਕਰ ਲਓ। ਖਾਵੇਂਗਾ? ਦੇਖਦੇ ਹਾਂ ਜਹਾਜ਼ ਦੇ ਵਿੱਚ ਖਾ ਕੇ ਖਾਣਾ ਕਿੰਨਾ ਕੁ ਸਵਾਦ ਲੱਗਦਾ ਹਰ ਫੱਜ, ਹਨਾ ਹਨਾ ਵਾਲੀ ਪੈਂਦੀ ਹੈ ਇੱਧਰ, ਹਨਾ।
ਮੰਮਾ, ਦਾਲ ਕਿਹਦੀ ਆ?
ਦਾਲ ਮੱਖਣੀ ਆ ਪੁੱਤ, ਮੱਖਣੀ ਵਾਲੀ ਦਾਲ ਹੁੰਦੀ ਆ ਇਹ ਬਸ। ਹੁਣ ਕਿਵੇਂ ਪਨੀਰ ਵੈਸੇ ਨਾ ਖਾ ਨਹੀਂ ਸਕਦੇ ਇਸ ਵੇਲੇ, ਮਤਲਬ ਤੁਹਾਨੂੰ ਦੱਸਿਆ ਵੀ ਸ਼ਾਮ ਜਿਹੇ ਦਾ ਟਾਈਮ ਹੈ ਤੇ ਵੀ ਥੋੜਾ ਹੈਵੀ ਜਿਹਾ ਹੋ ਜਾਂਦਾ, ਇਸ ਕਰਕੇ ਅਸੀਂ ਦਾਲ ਮੱਖਣੀ ਕਰਾ ਲਈ।
ਪਾ ਲਓ ਆਪਣਾ ਆਪਣਾ।
ਹਾਂ, ਮੈਂ ਪਾਉਣੀ ਆ। ਖੁਸ਼ਬੂ ਤਾਂ ਸੋਹਣੀ ਆਉਂਦੀ ਆ ਹਨਾ, ਖਾ ਕੇ ਪਤਾ ਲੱਗੂ। ਆਪਾਂ ਰਿਵਿਊ ਵੀ ਤੁਹਾਡੇ ਨਾਲ ਸ਼ੇਅਰ ਕਰਾਂਗੇ ਖਾਣੇ ਦਾ। ਤੇ ਹੁਣ ਆ ਗਿਆ ਜੀ ਅਚਾਰ। ਅਚਾਰ ਦੇ ਵਿੱਚ ਗਾਜਰ ਦਾ, ਅੰਬ ਦਾ ਅਚਾਰ ਹੈ ਤੇ ਨਿੰਬੂ ਦਾ। ਮੈਂ ਤਾਂ ਨਿੰਬੂ ਦਾ ਅਚਾਰ ਲਾਉਂਗੀ, ਥੋੜਾ ਜਿਹਾ ਗਾਜਰ ਦਾ। ਇਹ ਆ ਗਿਆ ਗਾਜਰ ਦਾ ਅਚਾਰ ਤੇ ਇੱਧਰ ਹੋ ਗਈ ਦਾਲ ਤੇ ਇੱਧਰ ਗਰਮਾ ਗਰਮ ਹੈ ਤੰਦੂਰੀ ਰੋਟੀਆਂ। ਸਿੰਪਲ ਤੰਦੂਰੀ ਰੋਟੀ ਮੰਗਾਈ ਅਸੀਂ। ਹੁਣ ਆਪਾਂ ਲਾਉਣੇ ਆ ਬੁਰਕੀ, ਦੱਸਦੇ ਆ। ਪਹਿਲਾਂ ਲਾ ਲਿਆ ਥੋੜਾ ਜਿਹਾ ਅਚਾਰ ਤੇ ਹੋ ਗਈ ਦਾਲ, ਦਾਲ ਮੱਖਣੀ।
ਕੀ ਰਿਵਿਊ ਆ?
ਹੂੰ ਟੇਸਟ ਸਹੀ ਹੈ, ਮਤਲਬ ਜਿਵੇਂ ਹੁੰਦਾ ਨਾਰਮਲ ਖਾਣਾ, ਟੇਸਟ ਸਹੀ ਹੈ ਖਾਣੇ ਦਾ।
ਠੀਕ ਆ। ਹਾਂ ਹਰਪ,
ਰੋਟੀਆਂ ਵੀ ਵਧੀਆ ਗਰਮਾ ਗਰਮ।
ਪੂਰਾ।
ਵਧੀਆ।
ਕੀ ਰਿਵਿਊ ਹੈ? ਯੰਮੀ ਹੈ ਪੂਰਾ, ਟੇਸਟੀ ਹੈ ਰਪ?
ਹੂੰ।
ਹੋਰ ਚਲਾਉਂਗਾ ਕਿੱਥੋਂ? ਕਿਹੜਾ ਸੇ ਕਿਹੜਾ ਉਹ ਆ?
ਕੀ?
ਕਿੱਥੇ ਕਿੱਥੇ? ਅਰੇ ਜਾ, ਕਿੱਥੇ ਕਿੱਥੇ ਚਲਾਉਂਦੇ ਆ?
ਇਹ ਕਹਿੰਦਾ ਮੈਂ ਜਹਾਜ਼ ਚਲਾ ਕੇ ਦੇਖਣਾ, ਉਡਾ ਕੇ ਦੇਖਣਾ।
ਇਹ ਇਹ ਉੱਡਦਾ ਹੀ ਨਹੀਂ, ਬੰਦ ਆ ਇਹ। ਸਾਰਾ ਕੁਝ ਤਾਂ ਇਹਦੇ ਹੈ ਹੀ ਨਹੀਂ, ਸਟੀਅਰਿੰਗ ਵੀ ਇਹਦਾ ਪੱਟਿਆ ਪਿਆ ਹੈ ਨਾ।
ਇਹ
ਹੂੰ, ਇਹ ਸਾਰਾ ਕੁਝ ਇਹੀ ਹੁੰਦਾ ਇਹਦੇ ਫਿਰ।
ਹਾਂ ਹੀ ਡਾਕ।
ਜਿਵੇਂ ਜੇ ਹੁੰਦਾ, ਆਪਾਂ ਨੂੰ ਤਾਂ ਪਤਾ ਵੀ ਨਹੀਂ ਵੀ ਕਿਵੇਂ ਹੁੰਦਾ, ਪਤਾ ਪਹਿਲੀ ਵਾਰ ਦੇਖਿਆ ਬਾਹਰੋਂ।
ਆ ਹਾਂ, ਆ ਸਾਰੀਆਂ
ਇਹ
ਅੰਦਰੋਂ।
ਸੁੱਚਾਂ ਲੱਗੀਆਂ ਹੋਈਆਂ ਇੱਥੇ। ਆਟੋ ਪਾਇਲਟ
ਆ ਦੇਖਾ ਮੈਂ ਫੌਜਾਂ ਨੂੰ।
ਆ ਚਾਰਜ ਲਾਉਣ ਨੂੰ ਬਾਹਰੋਂ ਕੁਛ ਐਂ ਬਣਿਆ ਹੋਇਆ ਜਹਾਜ਼ ਉੱਥੋਂ ਤੱਕ ਹੈਲੀਕਾਪਟਰ ਆਏ ਹੈ ਨਾ।
ਹੂੰ, ਹੈਲੀਕਾਪਟਰ ਦੇ ਵਿੱਚ ਬੈਠ ਕੇ ਖਾਣਾ ਖਾ ਲਓ।
ਹੈਲੀਕਾਪਟਰ ਵਿੱਚ ਬੈਠ ਕੇ ਖਾਣਾ ਖਾ ਕੇ ਆਏ।
ਹਾਂ ਦੇਖ, ਬਾਹਰ ਵੀ ਖਾਈ ਜਾਂਦੇ ਆ।
ਚਲੋ, ਭੁੱਖ ਲੱਗੀ ਪਈ ਸੀ।
ਦੇਖ।
ਬਾਕੀ ਸਾਰਾ ਇੱਥੇ ਮੈਨੂੰ ਲੱਗਦਾ ਵੀ ਤੁਸੀਂ marriage party, kitty party, birthday celebration, kitty party ਵਗੈਰਾ ਵੀ ਭਈਆ ਕਰ ਸਕਦੇ ਇੱਥੇ, ਬਰਥਡੇ ਸੈਲੀਬ੍ਰੇਸ਼ਨ। ਅੱਛਾ, ਨਹੀਂ, ਜੇ ਕਿਸੇ ਨੇ ਇੱਥੇ ਸੈਲੀਬ੍ਰੇਸ਼ਨ ਕਰਨਾ, ਇੱਥੇ ਵੀ ਕਰਵਾ ਦੇ ਨਾ ਬੁਕਿੰਗ।
ਕਿਟੀ ਪਾਰਟੀ ਨੀਚੇ ਆਪਣਾ ਬਣਿਆ ਵਾ ਨਾ। ਇੱਥੇ ਵੀ ਕਰ ਸਕਦੇ। ਹਾਂਜੀ ਹਾਂਜੀ। ਕਿਟੀ ਪਾਰਟੀ ਵਾਸਤੇ ਤੁਹਾਨੂੰ ਦੱਸ ਦਿੰਦਾ, ਥੱਲੇ ਹੈਗਾ ਨਾ ਪੀਡੀਆਰ ਹੈਗਾ। ਹਾਂਜੀ ਸਰ, ਨੀਚੇ।
ਰੋਟੀ ਖਾਣ ਤੋਂ ਬਾਅਦ ਕੁਝ ਮਿੱਠਾ। ਲਓ ਜੀ, ਆਹ ਬਣਿਆ ਟੋਟਲ ਬਿੱਲ ਹੈ ਤੇ ਤਿੰਨ ਸੌ ਐਕਸਟਰਾ ਲੈਤਾ ਹੈ ਨਾ।
ਤਿੰਨ ਸੌ ਰੁਪਏ ਐਕਸਟਰਾ ਜਹਾਜ਼ ਦੇ ਵਿੱਚ ਬੈਠ ਕੇ ਖਾਣ ਦਾ ਤੇਲ ਖਰਚਾ ਉਹ ਇੰਨਾ ਤੇਲ ਖਰਚਾ ਹੈ।
ਆ ਤੇਲ ਖਰਚਾ, ਤੇਲ ਖਰਚਾ ਦਾ ਜਹਾਜ਼ ਤਾਂ ਸਟਾਰਟ ਹੀ ਨਹੀਂ ਕੀਤਾ ਉਹਦਾ, ਨਾ ਉਹਦਾ ਪਾਇਲਟ ਸੀਗਾ ਉੱਥੇ,
ਨਹੀਂ, ਉਹ ਫਿਰ ਲੈਣਾ ਤਾਂ ਹੈਗਾ ਉਹਨਾਂ ਨੇ।
ਨਾ ਹੀ ਪਾਇਲਟ ਸੀਗਾ, ਸਟੀਅਰਿੰਗ ਹੀ ਹੈ ਨਹੀਂ ਸੀ। ਸਟੀਅਰਿੰਗ ਹੁੰਦਾ ਜਹਾਜ਼ ਦੇ ਗੱਡੀਆਂ ਕਾ।
ਪਤਾ ਨਹੀਂ ਕੀ ਹੁੰਦਾ, ਆਪਾਂ ਤਾਂ ਪਹਿਲੀ ਵਾਰ ਬੈਠੇ ਹੈਲੀਕਾਪਟਰ 'ਚ।
ਉਹ ਨਹੀਂ, ਸਟੀਅਰਿੰਗ ਨਹੀਂ ਉੱਡਾ, ਉਹ ਨੋਰ ਹੀ ਨੋਰ ਉੱਡਾ, ਸਾਨੂੰ ਨਹੀਂ ਪਤਾ।
ਹਾਂ ਹਾਂ,
ਹਾਂ, ਆਪਾਂ ਜਿੱਦੇ ਬੈਠੇ ਅਸਲੀ ਚ ਉਹਦੇ ਪਤਾ ਲੱਗੂ ਕਿ ਨਹੀਂ ਯਾਰ ਫਿਰ ਵੀ ਕਿਵੇਂ ਚੱਲਦਾ।
ਹੋਰ ਹੁੰਦਾ ਸਾਨੂੰ। ਹਾਂ, ਹੋਰ ਹੁੰਦਾ ਨਾ। ਉਹ ਸਾਹਮਣੇ ਤੁਹਾਨੂੰ ਮੈਨੂੰ ਲੱਗਦਾ ਇੱਥੋਂ ਦਿਸਦਾ ਨਹੀਂ, ਉਹ ਸਾਹਮਣੇ ਆ ਤਾਂ ਛੱਤ ਤੇ ਰੱਖਿਆ ਵਾ।
ਇੱਥੋਂ ਦੀ ਇੱਥੋਂ ਇੱਥੋਂ ਦੀ ਦਿਖਾਓ, ਇੱਥੋਂ ਦੀ।
ਹਾਂ, ਅਸੀਂ ਗੱਡੀ ਵਿੱਚ ਤੁਹਾਨੂੰ ਦਿਖਾਉਣੇ ਆ, ਦਿਖਾ ਦਿਖਾਇਓ। ਉਹ ਰੱਖਿਆ ਵਾ, ਇੱਕ ਰੈਸਟੋਰੈਂਟ ਆ, ਉਹਦੇ ਉੱਤੇ ਰੱਖਿਆ ਵਾ ਜਹਾਜ਼।